ਵੈਸਟਜੈਟ ਦੇ ਮਕੈਨਿਕਸ ਦੀ ਹੜਤਾਲ ਹੁਣ ਭਾਵੇਂ ਖਤਮ ਹੋ ਚੁੱਕੀ ਹੈ, ਪਰ ਫਲਾਈਟਸ ਰੱਦ ਹੋਣ ਦੇ ਸਿਲਸਿਲੇ ਕਾਰਨ ਮੁਸਾਫਰਾਂ ਦੀ ਖੱਜਲ ਖੁਆਰੀ ਬੰਦ ਨਾ ਹੋ ਸਕੀ ਅਤੇ ਕੈਨੇਡਾ ਦਿਨ ਦਿਹਾੜੇ ਮੌਕੇ ਭੰਬਲ ਭੂਸਾ ਪਿਆ ਰਿਹਾ। ਉਧਰ ਵੈਸਟਜੈਟ ਨੇ ਕਿਹਾ ਕਿ ਹੜਤਾਲ ਦਾ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਜਾਰੀ ਰਹਿ ਸਕਦਾ ਹੈ ਅਤੇ ਹੋਰ ਫਲਾਈਟਸ ਰੱਦ ਹੋ ਸਕਦੀਆਂ ਨੇ। ਸੀਬੀਆਈ ਦੀ ਰਿਪੋਰਟ ਮੁਤਾਬਿਕ ਆਪਣੇ ਪਰਿਵਾਰ ਨਾਲ ਕੈਲਗਰੀ ਤੋਂ ਟੋਰਾਂਟੋ ਆਏ ਕ੍ਰਿਸ਼ ਸ਼ਾਹੀ ਬੁਰੀ ਤਰ੍ਹਾਂ ਫਸ ਗਏ। ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਪੁੱਜੇ ਕ੍ਰਿਸ਼ ਨੂੰ ਢਾਈ ਵਜੇ ਫਲਾਈਟ ਰੱਦ ਹੋਣ ਬਾਰੇ ਦੱਸਿਆ ਗਿਆ। ਹੁਣ ਉਸ ਨੂੰ ਆਪਣੇ ਪਰਿਵਾਰ ਤੋਂ ਵੱਖਰੇ ਤੌਰ ਤੇ ਕੈਲਗਰੀ ਪਰਤਣਾ ਹੋਵੇਗਾ ਤੇ ਵੈਸਟਜੈਟ ਤੋਂ ਬਹੁਤੀ ਮਦਦ ਦੀ ਉਮੀਦ ਨਹੀਂ ਹੈ। ਵੈਸਟਜੈਟ ਵੱਲੋਂ ਸੋਮਵਾਰ ਤੱਕ ਇੱਕ ਹਜ਼ਾਰ ਅਠੱਤਰ ਫਲਾਈਟਸ ਰੱਦ ਕੀਤੀਆਂ ਜਾ ਚੁੱਕੀਆਂ ਸਨ, ਜਿਨ੍ਹਾਂ ਦੇ ਸਿੱਟੇ ਵਜੋਂ ਇੱਕ ਲੱਖ ਤੋਂ ਵੱਧ ਮੁਸਾਫਿਰ ਪ੍ਰਭਾਵਿਤ ਹੋਏ। ਹੜਤਾਲ ਸ਼ੁਰੂ ਹੋਣ ਤੇ ਏਅਰਲਾਈਨਸ ਨੂੰ ਆਪਣੇ ਇੱਕ ਸੌ ਅੱਸੀ ਜਹਾਜ਼ਾਂ ਵਿੱਚੋਂ ਇੱਕ ਸੌ ਤੀਹ ਇੱਕ ਪਾਸੇ ਖੜ੍ਹੇ ਕਰਨੇ ਪਏ। ਇਹ ਜਹਾਜ਼ ਕੈਨੇਡਾ ਦੇ ਤੇਰਾਂ ਵੱਖ-ਵੱਖ ਹਵਾਈ ਅੱਡਿਆਂ ਤੇ ਖੜ੍ਹੇ ਨੇ, ਜਿਨ੍ਹਾਂ ਨੂੰ ਮੁੜ ਤੋਂ ਸੇਵਾ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਸੁਰੱਖਿਆ ਜਾਂਚ ਦੇ ਘੇਰੇ ਵਿੱਚੋਂ ਲੰਘਣਾ ਹੋਵੇਗਾ। ਵੈਸਟਜੈਟ ਵੱਲੋਂ ਮੁਸਾਫਰਾਂ ਨੂੰ ਸੁਝਾਅ ਦਿੱਤਾ ਗਿਆ ਕਿ ਹਵਾਈ ਅੱਡੇ ਵੱਲੋਂ ਰਵਾਨਾ ਹੋਣ ਤੋਂ ਪਹਿਲਾਂ ਫਲਾਈਟਸ ਦਾ ਸਟੇਟਸ ਜ਼ਰੂਰ ਚੈੱਕ ਕਰ ਲਿਆ ਜਾਵੇ। ਦੂਜੇ ਪਾਸੇ ਹੜਤਾਲ ਕਰਕੇ ਕਈ ਰੂਟਾਂ ਦੀਆਂ ਟਿਕਟਾਂ ਮਹਿੰਗੀਆਂ ਹੋ ਗਈਆਂ। ਐਡਮਿੰਟਨ ਤੋਂ ਕੈਲੋਨਾ ਜਾਣ ਵਾਸਤੇ ਹਵਾਈ ਅੱਡੇ ਤੇ ਪਹੁੰਚੀ ਸੈਲੀਨਾ ਮਾਰਲੇਸ ਨੂੰ ਫਲਾਈਟ ਰੱਦ ਹੋਣ ਬਾਰੇ ਪਤਾ ਲੱਗਾ ਤਾਂ ਉਸਨੇ ਬਦਲਵਾਂ ਪ੍ਰਬੰਧ ਕਰਨ ਦਾ ਫੈਸਲਾ ਲਿਆ। ਕਿਸੇ ਹੋਰ ਏਅਰਲਾਈਨਸ ਦੀ ਟਿਕਟ ਬਾਰੇ ਪੁੱਛ ਪੜਤਾਲ ਕੀਤੀ ਤਾਂ ਕੀਮਤ ਬਹੁਤ ਜ਼ਿਆਦਾ ਦੱਸੀ ਗਈ, ਪਰ ਮੰਗਲਵਾਰ ਨੂੰ ਕੰਮ ਤੇ ਪਹੁੰਚਣ ਦੀ ਮਜਬੂਰੀ ਕਾਰਨ ਉਸਨੇ ਮਹਿੰਗੀ ਟਿਕਟ ਖਰੀਦ ਲਈ। ਟਿਕਟ ਵੀ ਐਬਸਫੋਰਡ ਤੱਕ ਮਿਲੀ, ਜਿੱਥੋਂ ਤੱਕ ਟੈਕਸੀ ਰਾਹੀਂ ਕੈਲੋਨਾ ਵੱਲ ਰਵਾਨਾ ਹੋਈ। ਸੈਲੀਨਾ ਨਹੀਂ ਜਾਣਦੀ ਕਿ ਵੈਸਟਜੈਟ ਤੋਂ ਰਿਫੰਡ ਕਦੋਂ ਮਿਲੇਗਾ। ਦੂਜੇ ਪਾਸੇ ਅਮਰੀਕਾ ਦੇ ਓਨਟਾਰੀਓ ਤੋਂ ਬੀ ਸੀ ਆਏ ਪੈਸੇਂਜਰ ਫੌਕਸ ਨੂੰ ਫਲਾਈਟ ਰੱਦ ਹੋਣ ਕਾਰਨ ਆਵਾਜਾਈ ਅਤੇ ਖਾਣ-ਪੀਣ ਦੇ ਸੱਤ ਸੌ ਡਾਲਰ ਵਾਧੂ ਖਰਚਣੇ ਪਏ। ਸਪੈਂਸਰ ਨੇ ਦੱਸਿਆ ਕਿ ਵੈਸਟਜੈਟ ਦੀ ਕਸਟਮਰ ਕੇਅਰ ਸਰਵਿਸ ਕੰਮ ਨਹੀਂ ਕਰ ਸਕੀ ਅਤੇ ਵੈਂਕੂਵਰ ਤੋਂ ਵਾਪਸੀ ਲਈ ਬਦਲਵੇਂ ਪ੍ਰਬੰਧ ਕਰਨੇ ਲਾਜ਼ਮੀ ਹੋ ਗਏ। ਇਸ ਦੌਰਾਨ ਏਅਰਕ੍ਰਾਫਟ ਮਕੈਨਿਕਸ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਕਿ ਐਤਵਾਰ ਨੂੰ ਹੋਇਆ ਸਮਝੌਤਾ ਬਗੈਰ ਹੜਤਾਲ ਤੋਂ ਵੀ ਕੀਤਾ ਜਾ ਸਕਦਾ ਸੀ, ਪਰ ਐਸੋਸੀਏਸ਼ਨ ਨੂੰ ਅਫਸੋਸ ਹੈ ਕਿ ਆਖਰੀ ਕਦਮ ਉਠਾਉਣਾ ਪਿਆ। ਫਿਰ ਵੀ ਇਸ ਗੱਲ ਦੀ ਤਸੱਲੀ ਹੈ ਕਿ ਹੜਤਾਲ ਸਿਰਫ ਅੜਤਾਲੀ ਘੰਟੇ ਚੱਲੀ ਅਤੇ ਹਾਲਾਤ ਜਲਦ ਹੀ ਆਮ ਵਾਂਗ ਹੋ ਜਾਣਗੇ। ਮੰਗਲਵਾਰ ਨੂੰ ਸਵੇਰੇ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਕਲੇਰੈਂਸ ਅਤੇ ਪੇਰੈਂਟ ਸਟਰੀਟ ਦੇ ਇਲਾਕੇ ਵਿੱਚ ਗੋਲੀ ਚੱਲਣ ਦੌਰਾਨ ਦੋ ਵਿਅਕਤੀ ਜ਼ਖਮੀ ਹੋ ਗਏ। ਓਟਾਵਾ ਪੈਰਾਮੈਡਿਕਸ ਨੇ ਦੱਸਿਆ ਕਿ ਬਾਈਵਾਰਡ ਮਾਰਕੀਟ ਦੇ ਵਿੱਚ ਰਾਤ ਨੂੰ ਗੋਲੀਬਾਰੀ ਦੇ ਵਿੱਚ ਇੱਕ ਵਿਅਕਤੀ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ ਅਤੇ ਦੂਜੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਓਟਾਵਾ ਪੁਲਿਸ ਨੇ ਰਾਤ ਇੱਕ ਵੱਜ ਕੇ ਸੰਤਾਲੀ ਮਿੰਟ ਤੇ ਸੋਸ਼ਲ ਮੀਡੀਆ ਤੇ ਗੋਲੀਬਾਰੀ ਦੀ ਇੱਕ ਪੋਸਟ ਕੀਤਾ, ਪਰ ਕਿਹਾ ਕਿ ਸਰਵਿਸ ਦੇ ਕੋਲ ਮੰਗਲਵਾਰ ਸਵੇਰੇ ਪੋਸਟ ਕੀਤੀ ਗਈ ਜਾਣਕਾਰੀ ਤੋਂ ਇਲਾਵਾ ਕਈ ਹੋਰ ਜਾਣਕਾਰੀਆਂ ਉਪਲਬਧ ਨਹੀਂ ਹਨ ਅਤੇ ਜਾਂਚ ਜਾਰੀ ਹੈ।
ਅਲਬਰਟਾ ਵਿੱਚ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ। ਇਹ ਚੇਤਾਵਨੀ ਐਲੀਵੇਟ ਸਨੈਪਚਿਲ ਕੌਫੀ ਨੂੰ ਲੈ ਕੇ ਜਾਰੀ ਕੀਤੀ ਹੈ। ਇਸ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ। ਚੇਤਾਵਨੀ ਜਾਰੀ ਕਰਦੇ ਕਿਹਾ ਗਿਆ ਕਿ ਇਸ ਵਿੱਚ ਇੱਕ ਬੈਕਟੀਰੀਆ ਦੀ ਮੌਜੂਦਗੀ ਹੋ ਸਕਦੀ ਹੈ। ਇਸ ਨੂੰ ਨਾ ਹੀ ਨਿਗਲਿਆ ਜਾਵੇ ਤੇ ਨਾ ਹੀ ਵਰਤਿਆ ਜਾਵੇ, ਨਾ ਹੀ ਇਸ ਨੂੰ ਕਿਸੇ ਨੂੰ ਵੇਚਿਆ ਜਾਣਾ ਚਾਹੀਦਾ ਹੈ। ਇਸ ਸੰਬੰਧੀ ਚੇਤਾਵਨੀ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਐਕਸ ਐਕਸਪਿਲ ਕਾਫੀ ਰੋਸਟਡ ਬ੍ਰਾਂਡ ਅਧੀਨ ਪ੍ਰੋਡਕਟ ਐਲੀਵੇਟ ਸਨੈਪਚਿਲ ਕਾਫੀ ਵੇਚੀ ਗਈ ਹੈ, ਜਿਸ ਦੀ ਤਿੰਨ ਸੌ ਚੁਰੰਜਾ ਐਮ ਐਲ ਦੀ ਪੈਕਿੰਗ ਹੈ, ਜਿਸ ਵਿੱਚ ਐਕਸਪਾਇਰੀ ਸੱਤ ਸੱਤ ਦੋ ਹਜ਼ਾਰ ਚੌਵੀ ਦੀ ਲਿਖੀ ਹੋਈ ਹੈ। ਕਲੋਸਟ੍ਰੀਡੀਅਮ ਦੇ ਵਧਣ ਦੀ ਜਾਣਕਾਰੀ ਦੱਸੀ ਗਈ, ਜਿਸ ਕਰਕੇ ਇਸ ਨੂੰ ਮਾਰਕੀਟ ਦੇ ਵਿੱਚ ਵਾਪਸ ਮੰਗਾਇਆ ਗਿਆ। ਜੇਕਰ ਤੁਸੀਂ ਇਸ ਨੂੰ ਲੈਣ ਦੇ ਨਾਲ ਬਿਮਾਰ ਹੋ ਤਾਂ ਤੁਰੰਤ ਆਪਣੇ ਡਾਕਟਰ ਨਾਲ ਸੰਪਰਕ ਕੀਤਾ ਜਾਵੇ। ਜੇਕਰ ਅਜਿਹਾ ਪ੍ਰੋਡਕਟ ਤੁਸੀਂ ਘਰ ਵਿੱਚ ਲਿਆਂਦਾ ਹੈ ਤਾਂ ਕੈਨੇਡੀਅਨ ਫੂਡ ਇੰਸਪੈਕਸ਼ਨ ਨੇ ਜੋ ਜਾਣਕਾਰੀ ਦਿੱਤੀ ਹੈ, ਉਸ ਨਾਲ ਯੂਪੀਐਸ ਦੇ ਨਾਲ ਹੋਰ ਸੰਬੰਧੀ ਜਾਣਕਾਰੀ ਮੈਚ ਕਰਕੇ ਤੁਸੀਂ ਦਿਖਾ ਸਕਦੇ ਹੋ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਵਿੱਚ ਜੋ ਬੈਕਟੀਰੀਆ ਪੈਦਾ ਹੋਣ ਦੀ ਗੱਲ ਕਹੀ ਹੈ, ਉਹ ਜ਼ਹਿਰੀਲਾ ਵੀ ਹੋ ਸਕਦਾ ਹੈ। ਇਸ ਦੀ ਮੌਜੂਦਗੀ ਦੇ ਵਿੱਚ ਬਦਬੂ ਤੋਂ ਜਾਂ ਕਿਸੇ ਹੋਰ ਤਰੀਕੇ ਨਾਲ ਪਤਾ ਨਹੀਂ ਲੱਗ ਸਕਦਾ, ਪਰ ਇਸ ਦੇ ਨਾਲ ਸਿੱਧਾ ਬਿਮਾਰ ਹੋ ਸਕਦੇ ਹੋ। ਕੈਲਗਰੀ ਵਿੱਚ ਪਾਣੀ ਦੀ ਵਰਤੋਂ ਤੇ ਲਗਾਈਆਂ ਗਈਆਂ ਹਦਾਇਤਾਂ ਨੂੰ ਹਟਾ ਦਿੱਤਾ ਗਿਆ। ਜਿਵੇਂ ਹੀ ਪਾਣੀ ਦੀ ਪਾਈਪ ਟੁੱਟਣ ਕਰਕੇ ਕੈਲਗਰੀ ਵਾਸੀਆਂ ਨੂੰ ਲੰਮਾ ਸਮਾਂ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਕਰਕੇ ਘਰ ਤੋਂ ਬਾਹਰ ਹੀ ਨਹੀਂ, ਘਰ ਦੇ ਵਿੱਚ ਵੀ ਪਾਣੀ ਦੀ ਵਰਤੋਂ ਕਰਨ ਨੂੰ ਲੈ ਕੇ ਹਦਾਇਤਾਂ ਦਿੱਤੀਆਂ ਗਈਆਂ ਸਨ, ਪਰ ਹੁਣ ਇਹਨਾਂ ਹਦਾਇਤਾਂ ਨੂੰ ਹਟਾ ਦਿੱਤਾ ਗਿਆ। ਮੰਗਲਵਾਰ ਦੋ ਜੁਲਾਈ ਨੂੰ ਖਾਸ ਤੌਰ ਤੇ ਕੈਲਗਰੀ ਸਿਟੀ ਦੇ ਮੇਅਰ ਵੱਲੋਂ ਐਲਾਨ ਕੀਤਾ ਗਿਆ ਸੀ। ਮੇਅਰ ਜੋਤੀ ਗੋਂਡੇਕ ਨੇ ਜਾਣਕਾਰੀ ਦਿੰਦੇ ਕਿਹਾ ਕਿ ਉਹ ਇਹ ਸਾਂਝਾ ਕਰਦੇ ਹੋਏ ਬਹੁਤ ਵਧੀਆ ਮਹਿਸੂਸ ਕਰ ਰਹੇ ਨੇ ਕਿ ਹੁਣ ਦੁਬਾਰਾ ਬੈਕ ਟੂ ਨਾਰਮਲ ਹੋ ਗਿਆ। ਜਿਵੇਂ ਪਹਿਲਾਂ ਘਰ ਵਿੱਚ ਪਾਣੀ ਦੀ ਵਰਤੋਂ ਕੀਤੀ ਜਾਂਦੀ ਸੀ, ਹੁਣ ਉਵੇਂ ਕੀਤੀ ਜਾ ਸਕੇਗੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਘਰ ਦੇ ਬਾਹਰ ਵੀ ਪਹਿਲਾਂ ਵਾਂਗ ਪਾਣੀ ਦੀ ਵਰਤੋਂ ਕਰਨ ਨੂੰ ਲੈ ਕੇ ਕੰਮ ਕੀਤਾ ਜਾ ਰਿਹਾ ਹੈ। ਸਿਟੀ ਦੇ ਮੇਅਰ ਜੋਤੀ ਗੋਂਡੇਕ ਨੇ ਕਿਹਾ ਕਿ ਅੱਜ ਦਾ ਇਹ ਵੱਡਾ ਦਿਨ ਹੈ। ਉਹਨਾਂ ਕਿਹਾ ਕਿ ਪਾਣੀ ਦੀ ਕਿੱਲਤ ਤੋਂ ਲੰਘਦਿਆਂ ਹੁਣ ਸਿਟੀ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ ਕਿ ਪਹਿਲਾਂ ਨਾਲੋਂ ਹੁਣ ਪਾਣੀ ਤੇ ਕਾਫੀ ਹੱਦ ਤੱਕ ਕੰਮ ਕੀਤਾ ਜਾ ਚੁੱਕਿਆ ਹੈ ਤੇ ਹੁਣ ਘਰ ਦੇ ਅੰਦਰ ਪਾਣੀ ਦੀ ਘੱਟ ਵਰਤੋਂ ਕੀਤੀ ਜਾਣ ਦੀ ਹਦਾਇਤ ਲੱਗੀ ਹੋਈ ਸੀ, ਉਸ ਨੂੰ ਅੱਜ ਹਟਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਜੋ ਸਿਟੀ ਵਿੱਚ ਲੋਕਲ ਐਮਰਜੈਂਸੀ ਲਗਾ ਦਿੱਤੀ ਗਈ ਸੀ, ਉਹ ਵੀ ਇਸ ਹਫ਼ਤੇ ਹਟਾ ਦਿੱਤੀ ਜਾਵੇਗੀ। ਅਜਿਹੇ ਸਮੇਂ ਵਿੱਚ ਪੂਰਾ ਸਹਿਯੋਗ ਦੇਣ ਵਾਸਤੇ ਸਿਟੀ ਦੀ ਮੇਅਰ ਵੱਲੋਂ ਕੈਲਗਰੀ ਵਾਸੀਆਂ ਦਾ ਧੰਨਵਾਦ ਕੀਤਾ ਗਿਆ ਹੈ। ਪੰਜਾਬ ਦੀ ਧੀ ਸੰਦੀਪ ਕੌਰ ਨੇ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੰਜਾਬ ਦਾ ਨਹੀਂ, ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। ਸੰਦੀਪ ਕੌਰ ਦਾ ਜਨਮ ਪਿੰਡ ਅੜੈਚਾਂ ਦੇ ਵਿਖੇ ਹੋਇਆ ਤਾਂ ਸੰਦੀਪ ਕੌਰ ਦੇ ਪਿਤਾ ਦਾ ਨਾਮ ਦਲਵਿੰਦਰ ਸਿੰਘ ਗਰਚਾ, ਜੋ ਸਮਰਾਲਾ ਥਾਣਾ ਦੇ ਵਿਖੇ ਬਤੌਰ ਏਐਸਆਈ ਤਾਇਨਾਤ ਨੇ। ਸੰਦੀਪ ਕੌਰ ਨੇ ਬੀਟੈਕ ਦੀ ਡਿਗਰੀ ਲੈਣ ਤੋਂ ਬਾਅਦ ਕੈਨੇਡਾ ਅਗਲੇਰੀ ਪੜ੍ਹਾਈ ਲਈ ਜਾਂਦੀ ਹੈ ਤਾਂ ਤੇ ਉੱਥੇ ਮਿਹਨਤ ਕਰਦੀ ਹੈ ਤੇ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਜਾਂਦੀ ਹੈ, ਜੋ ਕਿ ਪੂਰੇ ਪੰਜਾਬ ਵਾਸੀਆਂ ਦੀ ਮਾਣ ਵਾਲੀ ਗੱਲ ਹੈ। ਅੱਜ ਅਸੀਂ ਹੀ ਕਈ ਥਾਵਾਂ ਤੇ ਵੇਖਦੇ ਹਾਂ ਕਿ ਜੋ ਲੜਕੇ ਅਤੇ ਲੜਕੀਆਂ ਵਿੱਚ ਫਰਕ ਰੱਖਿਆ ਜਾਂਦਾ ਤਾਂ ਲੜਕੀਆਂ ਨੂੰ ਲੜਕਿਆਂ ਦੇ ਮੁਕਾਬਲੇ ਬਹੁਤ ਹੀ ਘੱਟ ਮੌਕੇ ਦਿੱਤੇ ਜਾਂਦੇ ਨੇ। ਲੜਕੀ ਦੇ ਪਿਤਾ ਐਸਆਈ ਦਵਿੰਦਰ ਸਿੰਘ ਗਰਚਾ ਜਦੋਂ ਡਿਊਟੀ ਤੋਂ ਵਾਪਸ ਆ ਕੇ ਆਪਣੀ ਡਿਊਟੀ ਤੇ ਥਾਣਾ ਸਮਰਾਲਾ ਵਿਖੇ ਪਹੁੰਚੇ ਤਾਂ ਡੀਐਸਪੀ ਤਰਲੋਚਨ ਸਿੰਘ, ਐਸਐਚਓ ਰਾਓ ਵਰਿੰਦਰ ਸਿੰਘ ਅਤੇ ਸਮੂਹ ਥਾਣਾ ਮੁਲਾਜ਼ਮਾਂ ਨੇ ਹਾਰ ਪਾ ਕੇ ਉਹਨਾਂ ਦਾ ਮੂੰਹ ਮਿੱਠਾ ਕੀਤਾ ਅਤੇ ਸਵਾਗਤ ਕੀਤਾ।
ਲੜਕੀ ਦੇ ਪਿਤਾ ਐਸਆਈ ਦਵਿੰਦਰ ਸਿੰਘ ਗਰਚਾ ਨੇ ਦੱਸਿਆ ਕਿ ਮੇਰੇ ਤਿੰਨ ਬੱਚੇ ਨੇ, ਤਿੰਨੋਂ ਕੈਨੇਡਾ ਵਿੱਚ ਹੀ ਰਹਿੰਦੇ ਨੇ ਅਤੇ ਮੇਰੀ ਬੇਟੀ ਸੰਦੀਪ ਕੌਰ ਨੇ ਬੀਟੈਕ ਦੀ ਪੜ੍ਹਾਈ ਕਰਨ ਤੋਂ ਬਾਅਦ ਕੈਨੇਡਾ ਜਾ ਕੇ ਪੜ੍ਹਨ ਦਾ ਫੈਸਲਾ ਕੀਤਾ ਅਤੇ ਮੇਰੀ ਬੇਟੀ ਸੰਦੀਪ ਕੌਰ ਦੋ ਹਜ਼ਾਰ ਸਤਾਰਾਂ ਵਿੱਚ ਕੈਨੇਡਾ ਗਈ ਅਤੇ ਉੱਥੇ ਜਾ ਕੇ ਉਸਨੇ ਕੈਨੇਡਾ ਦੀ ਪੁਲਿਸ ਵਿੱਚ ਭਰਤੀ ਹੋਣ ਲਈ ਆਪਣੀ ਪੜ੍ਹਾਈ ਨੂੰ ਪੂਰਾ ਕੀਤਾ ਅਤੇ ਸਾਨੂੰ ਵੀ ਸਰਪ੍ਰਾਈਜ਼ ਦਿੱਤਾ। ਉਹਨਾਂ ਕਿਹਾ ਕਿ ਮੈਂ ਕੈਨੇਡਾ ਜਾ ਕੇ ਆਪਣੀ ਪੁਲਿਸ ਦੀ ਵਰਦੀ ਵਿੱਚ ਆਪਣੀ ਬੇਟੀ ਨੂੰ ਉਸ ਕੈਨੇਡਾ ਪੁਲਿਸ ਦਾ ਨਿਯੁਕਤੀ ਪੱਤਰ ਦਿੱਤਾ, ਜੋ ਮੇਰੇ ਅਤੇ ਮੇਰੇ ਪਰਿਵਾਰ ਲਈ ਪੂਰੀ ਮਾਣ ਵਾਲੀ ਗੱਲ ਹੈ। ਅੱਜ ਕੱਲ੍ਹ ਜੋ ਮਾਂ ਪਿਓ ਕੁੜੀ ਅਤੇ ਮੁੰਡਿਆਂ ਦੇ ਵਿੱਚ ਫਰਕ ਰੱਖਦੇ ਨੇ, ਉਹ ਮੇਰੀ ਬੇਟੀ ਇੱਕ ਮਿਸਾਲ ਹੈ ਅਤੇ ਉਹ ਮੈਂ ਉਹਨਾਂ ਮਾਪਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਕੁੜੀਆਂ ਵੀ ਤੁਹਾਡਾ ਨਾਂ ਰੋਸ਼ਨ ਕਰ ਸਕਦੀਆਂ ਨੇ, ਆਪਣੀ ਬੱਚੀ ਨੂੰ ਵੱਧ ਤੋਂ ਵੱਧ ਪੜ੍ਹਾਓ। ਤਾਂ ਸੰਦੀਪ ਕੌਰ ਦੀ ਮਾਂ ਪਰਮਜੀਤ ਕੌਰ ਨੇ ਕਿਹਾ ਕਿ ਮੇਰੀ ਬੇਟੀ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ। ਉਸਨੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕਿਹਾ ਕਿ ਉਹ ਆਪਣੇ ਭੈਣ ਭਰਾ ਕੋਲ ਕੈਨੇਡਾ ਜਾ ਕੇ ਵਸਣਾ ਚਾਹੁੰਦੀ ਹੈ। ਅਸੀਂ ਉਸ ਨੂੰ ਹੋਰ ਪੜ੍ਹਾਉਣ ਲਈ ਕੈਨੇਡਾ ਭੇਜ ਦਿੱਤਾ, ਜਿੱਥੇ ਜਾ ਕੇ ਮੇਰੀ ਬੇਟੀ ਨੇ ਕੈਨੇਡਾ ਪੁਲਿਸ ਵਿੱਚ ਭਰਤੀ ਹੋਣ ਲਈ ਆਪਣੀ ਪੜ੍ਹਾਈ ਨੂੰ ਪੂਰਾ ਕੀਤਾ ਤੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਈ, ਜਿਸ ਤੇ ਮੈਨੂੰ ਬਹੁਤ ਮਾਣ ਹੈ। ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਸਾਡੇ ਥਾਣੇ ਦੇ ਐਸਆਈ ਦਲਵਿੰਦਰ ਸਿੰਘ ਗਰਚਾ ਦੀ ਬੇਟੀ ਸੰਦੀਪ ਕੌਰ ਨੇ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਕੇ ਪੁਲਿਸ ਜ਼ਿਲ੍ਹਾ ਖੰਨਾ ਦਾ ਨਾਂ ਰੋਸ਼ਨ ਕੀਤਾ ਤੇ ਸਾਨੂੰ ਆਪਣੀ ਬੇਟੀ ਸੰਦੀਪ ਕੌਰ ਤੇ ਬਹੁਤ ਮਾਣ ਹੈ।